ਨਸ਼ਾ ਵਿਰੁੱਧ ਜੰਗ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਲਗਾਤਾਰ ਵੱਡੀਆਂ ਸਫਲਤਾਵਾਂ ਹਾਸਲ ਕਰ ਰਹੀ ਹੈ। ਇਸੇ ਕੜੀ ਵਿੱਚ ਪੁਲਿਸ ਨੇ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕੀਤੀ ਹੈ। ਆਪਰੇਸ਼ਨ ਸੰਪਰਕ ਦੇ ਤਹਿਤ ਪੁਲਿਸ ਇਲਾਕਿਆਂ ਤੇ ਸਕੂਲਾਂ ਦਾ ਦੌਰਾ ਕਰ ਰਹੀ ਹੈ, ਲੋਕਾਂ ਨਾਲ ਮੀਟਿੰਗ ਕਰ ਰਹੀ ਹੈ ਤੇ ਉਹਨਾਂ ਨੂੰ ਨਸ਼ਿਆਂ ਦੀ ਦੁਰਵਰਤੋਂ ਤੇ ਮਾੜੇ ਪ੍ਰਭਾਵਾਂ ਬਾਰੇ ਜਾਣਕਾਰੀ ਦੇ ਰਹੀ ਹੈ। ਇਸ ਕਾਰਨ ਡੀਜੀਪੀ ਸਪੈਸ਼ਲ ਸ਼ਸ਼ੀ ਪ੍ਰਭਾ ਤ੍ਰਿਵੇਦੀ ਨੇ ਅੰਮ੍ਰਿਤਸਰ ਦੇ ਸ਼ਿਵਾਲਾ ਭਈਆ ਨੇੜੇ ਇੱਕ ਨਿੱਜੀ ਸਕੂਲ ਦੇ ਵਿਦਿਆਰਥੀਆਂ ਨਾਲ ਮੀਟਿੰਗ ਕੀਤੀ ਤੇ ਨਸ਼ਿਆਂ ਦੇ ਬਾਰੇ 'ਚ ਜਾਗਰੂਕ ਕੀਤਾ।
ਪਿਛਲੇ ਸਮੇਂ ਤੋਂ ਜੀ ਜਿਹੜਾ ਖਾਸ ਕਰ ਪੰਜਾਬ ਸਰਕਾਰ ਦਾ ਪ੍ਰੋਗਰਾਮ ਚੱਲ ਰਿਹਾ, ਇਹ ਸੋਲਾਂ ਤਰੀਕ ਨੂੰ ਡਾਕਟਰ ਬਲਬੀਰ ਸਿੰਘ ਜੀ ਨੇ ਪਟਿਆਲੇ 'ਚ ਲਾਂਚ ਕੀਤਾ ਸੀਗਾ ਕਿ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ। ਉਹਦੇ ਤਹਿਤ ਜਿਹੜੀ ਸਾਡੇ ਸਿਹਤ ਵਿਭਾਗ ਦੀ ਟੀਮ ਆ, ਉਹ ਲਗਾਤਾਰ ਕੰਮ ਕਰ ਰਹੀ ਹੈ ਜੀ। ਅਸੀਂ ਉਹਨਾਂ ਨਾਲ ਮੋਢਾ 'ਤੇ ਮੋਢਾ ਜੋੜ ਕੇ ਕੰਮ ਕਰ ਰਹੇ ਹਾਂ। ਅਸੀਂ ਵੱਖ-ਵੱਖ ਸੰਸਥਾਵਾਂ, ਸਕੂਲਾਂ 'ਚ ਜਿਹੜੇ ਇੱਦਾਂ ਦੇ ਅਵੇਅਰਨੈਸ ਕੈਂਪ ਲਗਾ ਰਹੇ ਹਾਂ ਅਤੇ ਆਉਣ ਵਾਲੇ ਸਮੇਂ 'ਚ ਜਿਹੜਾ ਮੌਸਮ ਦੀ ਤਬਦੀਲੀ ਦੇ ਨਾਲ ਮੱਛਰ ਦਾ ਪ੍ਰਕੋਪ ਆਊਗਾ, ਉਹਦੇ ਨਾਲ ਜੋ ਬਿਮਾਰੀਆਂ ਆਉਣਗੀਆਂ ਮੱਛਰ ਦੇ ਕੱਟਣ ਨਾਲ, ਖਾਸ ਕਰ ਸਾਡੇ ਲੋਕਾਂ ਨੂੰ ਸਮਾਜ 'ਚ ਪਿਛਲੇ ਸਮੇਂ 'ਚ ਕਾਫੀ ਨੁਕਸਾਨ ਜਿਹੜਾ ਡੇਂਗੂ ਨੇ ਕੀਤਾ, ਬਹੁਤ ਵਡਮੁੱਲੀਆਂ ਜਾਨਾਂ ਜਿਨ੍ਹਾਂ ਤੋਂ ਅਸੀਂ ਵਾਂਝੇ ਹੋ ਗਏ। ਅਤੇ ਉਹਨੂੰ ਦੇਖਦੇ ਹੋਏ ਅੱਜ ਅਤੇ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਜੇ ਹੋ ਵੀ ਜਾਂਦਾ ਇਹ ਤਾਂ ਕਾਫੀ ਕਈ ਥਾਂ 'ਤੇ ਪੈਸਾ ਖਰਚਣਾ ਪੈਂਦਾ, ਔਰ ਜਿਹੜੇ ਅੱਜ ਕੱਲ੍ਹ ਸਾਡੇ ਕਈ ਹੋਸਪੀਟਲਸ ਨੇ, ਉਹ ਕਹਿੰਦੇ ਆ ਡਰਾ ਕੇ ਡਰਾਇਆ ਵੀ ਜਾਂਦਾ। ਔਰ ਅੱਜ ਕਾਫੀ ਜਿਹੜਾ ਸਿਹਤ ਵਿਭਾਗ ਵੱਲੋਂ ਇੱਕ ਬਹੁਤ ਵੱਡੀ ਜਾਣਕਾਰੀ ਮਿਲੀ ਆ, ਇਹ ਮੱਛਰ ਨੂੰ ਮੁੱਢ ਤੋਂ ਹੀ ਰੋਕਥਾਮ ਕਿਵੇਂ ਕਰਨੀ ਆ ਔਰ ਜੇ ਹੋ ਜਾਵੇ ਤਾਂ ਉਹਦਾ ਕਿਵੇਂ ਟਾਕਰਾ ਕਰਨਾ ਹੈ। ਇਹ ਦੋ ਚੀਜ਼ਾਂ ਮੇਰੇ ਖਿਆਲ ਇੱਥੇ ਦੀ ਜਿਹੜਾ ਇੰਸਟੀਚਿਊਟ ਆ ਸਾਡਾ ਡਾਈਟ, ਉੱਥੇ ਦੇ ਜਿਹੜੇ ਟੀਚਰ ਸਾਹਿਬਾਨ, ਵਿਦਿਆਰਥੀ ਸਾਹਿਬਾਨ, ਉਹਨਾਂ ਨੂੰ ਬੜੀ ਵਡਮੁੱਲੀ ਜਾਣਕਾਰੀ ਮਿਲੀ ਆ। ਔਰ ਇਹ ਆਸ ਰੱਖਦੇ ਹਾਂ ਕਿ ਅਸੀਂ ਇੱਦਾਂ ਦੇ ਜੋ ਸਾਡੇ ਮੱਛਰ ਦਾ ਪ੍ਰਕੋਪ ਆਊਗਾ, ਅਸੀਂ ਬਹੁਤ ਵਧੀਆ ਤਰੀਕੇ ਨਾਲ ਟਾਕਰਾ ਕਰਾਂਗੇ ਜੀ। ਧੰਨਵਾਦ ਬਹੁਤ ਬਹੁਤ।
ਅੱਜ ਸਾਡੇ ਕੋਲ ਹੈਲਥ ਡਿਪਾਰਟਮੈਂਟ ਦੀ ਟੀਮ ਆਈ ਹੈ, ਸਤਪਾਲ ਜੀ ਦੀ ਅਗਵਾਈ 'ਚ ਮਹਾਂਵੀਰ ਸਿੰਘ ਜੀ ਆਏ ਨੇ ਔਰ ਇਹਨਾਂ ਨੇ ਸਾਡੇ ਵਿਦਿਆਰਥੀਆਂ ਨੂੰ ਡੇਂਗੂ ਤੋਂ ਬਚਾਅ ਲਈ ਜਿਹੜੇ ਜਾਗਰੂਕਤਾ ਸੰਬੰਧੀ ਉਹਨਾਂ ਨੂੰ ਅਵੇਅਰ ਕੀਤਾ ਕਿ ਕਿਹਨਾਂ ਹਾਲਾਤਾਂ ਕਰਕੇ ਅਸੀਂ ਡੇਂਗੂ ਤੋਂ ਬਚ ਸਕਦੇ ਹਾਂ, ਜਿਵੇਂ ਕਿ ਪਾਣੀ ਖੜ੍ਹਨ ਨਹੀਂ ਹੋਣ ਦੇਣਾ ਕਿਸੇ ਜਗ੍ਹਾ 'ਤੇ, ਜਾਂ ਕੂਲਰਾਂ ਵਿੱਚੋਂ ਪਾਣੀ ਹਰ ਹਫ਼ਤੇ ਬਾਅਦ ਉਹਨਾਂ ਦੀ ਸਫਾਈ ਕਰਨੀ ਹੈ। ਇਸੇ ਤਰ੍ਹਾਂ ਫਰਿੱਜ ਦੇ ਨੀਚੇ ਕੋਈ ਪਾਣੀ ਖੜ੍ਹਾ ਤਾਂ ਸੜਕਾਂ 'ਤੇ ਜਿਹੜੇ ਟੋਏ ਨੇ ਉਹਨਾਂ 'ਚ ਵੀ ਪਾਣੀ ਨਹੀਂ ਖੜ੍ਹਨ ਦੇਣਾ। ਇਹਨਾਂ ਬਾਰੇ ਸਾਰੇ ਉਹਨਾਂ ਨੇ ਸਾਡੇ ਵਿਦਿਆਰਥੀਆਂ ਨੂੰ ਜਾਗਰੂਕ ਕੀਤਾ ਤਾਂ ਜੋ ਆਪਣੇ ਉਹ ਆਲੇ ਦੁਆਲੇ ਜਾ ਕੇ ਇਸ ਸੰਬੰਧੀ ਅਵੇਅਰਨੈਸ ਪੈਦਾ ਕਰ ਸਕਣਗੇ। ਇਸ ਲਈ ਸਾਡੇ ਚੇਅਰਮੈਨ ਸੁਰਿੰਦਰਪਾਲ ਸ਼ਰਮਾ ਜੀ ਨੇ ਵੀ ਬਹੁਤ ਧੰਨਵਾਦ ਕਿ ਉਹ ਨਾਲ ਆਏ ਨੇ ਔਰ ਇਹਨਾਂ ਨੇ ਇਹ ਇੱਕ ਬੀੜਾ ਚੁੱਕਿਆ ਕਿ ਸਾਰੇ ਸਕੂਲਾਂ 'ਚ ਜਾ ਕੇ ਉਹ ਹੈਲਥ ਟੀਮ ਨਾਲ ਇਸ ਸੰਬੰਧੀ ਆਪਣੇ ਵਿਦਿਆਰਥੀਆਂ ਨੂੰ ਜਾਗਰੂਕ ਕਰਨਗੇ। ਇਸ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। Thanks.
ਹਾਂਜੀ, ਸਾਡੀ ਨਾ ਇੱਕ ਹੈਲਥ ਡਿਪਾਰਟਮੈਂਟ ਵੱਲੋਂ ਕੰਪੇਨ ਚੱਲਦੀ ਹੈ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ, ਉਸ ਦੇ ਤਹਿਤ ਅੱਜ ਅਸੀਂ ਡਾਈਟ ਨਾਭਾ ਦੇ ਵਿੱਚ ਆਏ ਸੀ। ਇੱਥੇ ਸਟੂਡੈਂਟ ਨਾਲ, ਜਿੰਨੇ ਵੀ ਸਟੂਡੈਂਟਸ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਹੈਲਥ ਐਜੂਕੇਸ਼ਨ ਅਸੀਂ ਕੈਂਪ ਲਾਇਆ। ਉਹਦੇ ਵਿੱਚ ਇਹ ਹੈ ਵੀ ਆਮ ਤੌਰ 'ਤੇ ਜਿਹੜਾ ਡੇਂਗੂ ਹੈ, ਬੜਾ ਪਹਿਲਾਂ ਮਾਰੂ ਸਾਬਤ ਹੁੰਦਾ ਸੀ ਅਤੇ ਹੁਣ ਅੱਗੇ ਨਾਲੋਂ ਇਹਦਾ ਪ੍ਰਕੋਪ ਆ ਉਹ ਕਾਫੀ ਘੱਟ ਗਿਆ। ਇਹ ਘਟਿਆ ਇਸ ਕਰਕੇ ਹੈ ਕਿਉਂਕਿ ਜਿਹੜੇ ਲੋਕ ਨੇ ਹੁਣ ਇਸ ਪੱਖ ਤੋਂ ਜਾਗਰੂਕ ਹੋ ਗਏ। ਆਪਣੇ ਘਰ ਦੇ ਵਿੱਚ ਆਪਾਂ ਘਰਾਂ 'ਚ ਛੋਟੀਆਂ ਛੋਟੀਆਂ ਗੱਲਾਂ ਨੇ, ਜਿਵੇਂ ਸਰ ਨੇ ਦੱਸਿਆ ਹੈ ਵੀ ਜਿਹੜਾ ਆਪਣਾ ਕੂਲਰ ਹੈ, ਕੂਲਰ ਦੇ ਵਿੱਚ ਆਪਾਂ ਹਫ਼ਤੇ 'ਚ ਇੱਕ ਵਾਰੀ ਜਿਹੜਾ ਪਾਣੀ ਹੈ ਚੰਗੀ ਤਰ੍ਹਾਂ ਉਹਦੇ 'ਚੋਂ ਕੱਢ ਕੇ ਸਾਫ਼ ਕਰਕੇ ਉਹ 'ਚ ਦੁਬਾਰਾ ਪਾ ਲਈਏ ਤਾਂ ਉੱਥੇ ਜਿਹੜਾ ਮੱਛਰ ਨਹੀਂ ਪੈਦਾ ਹੋਊਗਾ, ਕਿਉਂਕਿ ਇਹ ਜਿਹੜਾ ਮੱਛਰ ਪੈਦਾ ਹੁੰਦਾ ਹੈ ਇਹ ਸਾਫ਼ ਖੜ੍ਹੇ ਪਾਣੀ 'ਤੇ ਪੈਦਾ ਹੁੰਦਾ ਹੈ। ਆਪਣੇ ਫਰਿੱਜ ਦੇ ਪਿੱਛੇ ਟਰੇਅ ਹੁੰਦੀ ਹੈ, ਜਦੋਂ ਲਾਈਟ ਚਲੀ ਜਾਂਦੀ ਹੈ ਤਾਂ ਬਰਫ਼ ਪਿਘਲ ਕੇ ਉਹਦੇ ਵਿੱਚ ਪਾਣੀ ਖੜ੍ਹ ਜਾਂਦਾ ਹੈ। ਉਹ ਜਿਹੜਾ ਜੇ ਪਾਣੀ ਖੜ੍ਹਾ ਹੋਊਗਾ, ਉਹਨੂੰ ਵੀ ਆਪਾਂ ਹਫ਼ਤੇ 'ਚ ਇੱਕ ਵਾਰੀ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰ ਦਈਏ। ਆਪਣੇ ਛੱਤਾਂ 'ਤੇ ਕਈ ਵਾਰੀ ਟੁੱਟੇ ਭੱਜੇ ਭਾਂਡੇ ਪਏ ਹੁੰਦੇ ਆ, ਜਾਂ ਆਪਣੇ ਗਲਮ ਗਮਲਿਆਂ ਦੇ ਵਿੱਚ ਲਗਾਤਾਰ ਪਾਣੀ ਖੜ੍ਹਾ ਹੁੰਦਾ, ਜਾਂ ਫਿਰ ਆਪਾਂ ਨੇ ਪੰਛੀਆਂ ਲਈ ਇੱਕ ਭਾਂਡੇ ਰੱਖੇ ਹੁੰਦੇ ਆ, ਉਹਦੇ ਵਿੱਚ ਪਾਣੀ ਹੁੰਦਾ ਹੈ, ਉਹਨੂੰ ਉੱਪਰ ਦੀ ਪਾਣੀ ਪਾਈ ਜਾਂਦੇ ਹਾਂ ਪਰ ਉਹਨੂੰ ਕੋਈ ਸਾਫ਼ ਨਹੀਂ ਕਰਦਾ ਹੈਗਾ। ਇਹ ਜਿਹੜੇ ਨੇ ਇਸ ਤਰ੍ਹਾਂ ਦੇ ਪੁਆਇੰਟ ਨੇ, ਇਹ ਮੱਛਰ ਦੇ ਪਲਣ ਲਈ ਨੇ। ਸੋ ਆਪਾਂ ਜੇ ਉਹਦੇ ਪੁਆਇੰਟ ਖਤਮ ਕਰ ਦਾਂਗੇ, ਜੇ ਮੱਛਰ ਨਹੀਂ ਰਹੂਗਾ, ਮੱਛਰ ਪਲੂਗਾ ਨਹੀਂ, ਮੱਛਰ ਪੈਦਾ ਨਹੀਂ ਹੋਊਗਾ, ਤਾਂ ਜਿਹੜਾ ਆਪਾਂ ਡੇਂਗੂ, ਮਲੇਰੀਆ, ਚਿਕਨਗੁਨੀਆ ਇਹਨਾਂ ਤੋਂ ਆਪਣਾ ਬਚਾਅ ਕਰ ਸਕਦੇ ਹਾਂ।